ਮੈਂ ਤਾਂ ਚਾਹੁੰਦਾ ਵੀ ਜੇ ਅਸੀਂ ਗਲਤ ਹੈ ਤੇ ਸਾਨੂੰ ਦਿਖਾਓ ਨਾ ਡਾਕੂਮੈਂਟਸ। ਅੱਜ ਕਮਿਸ਼ਨਰ ਸਾਹਿਬ ਤੋਂ ਬਿਲਕੁਲ ਬਿਲਕੁਲ, LUNGS ਹੈ ਲੁਧਿਆਣਾ ਸਿਟੀ ਦੀ।
ਪ੍ਰਾਪਰਟੀ ਆ।
ਅੱਜ ਤੁਹਾਡੇ ਸਾਹਮਣੇ ਕਿੱਡੀ ਵੱਡੀ ਸਮੌਗ ਦੀ ਇਸ਼ੂ 2-3 ਦਿਨ ਤੋਂ ਚੱਲ ਰਹੀ, ਸਾਹ ਲੈਣਾ ਔਖਾ ਹੋ ਰਿਹਾ। ਜੇ ਇਹ ਪਾਰਕ ਵੀ ਸਾਡੇ ਜਿਹੜੇ ਗ੍ਰੀਨ ਬੈਲਟਸ ਹੈ, ਜਿਨ੍ਹਾਂ ਦੀ ਸਾਨੂੰ ਫਿਊਚਰ ਦੇ ਵਿੱਚ ਹੋਪ ਹੈ ਵੀ ਇਹ ਸਾਨੂੰ ਸਾਹ ਦੇਣ ਜੋਗੇ, ਆਕਸੀਜਨ ਦੇਣ ਜੋਗੇ ਰਹਿਣਗੇ, ਜੇ ਉਹਨਾਂ ਤੇ ਵੀ ਬਿਲਡਿੰਗ ਦੇ ਕਬਜ਼ੇ ਲੋਕੀ ਕਰਨ ਲੱਗ ਗਏ ਆ, ਫਿਰ ਤਾਂ ਇਸ ਦੇਸ਼ ਦਾ ਕੀ ਕਹਾਂ ਮੈਂ, ਅੰਧੇਰ ਨਗਰੀ ਚੌਪਟ ਰਾਜਾ, ਟਕੇ ਸੇਰ ਭਾਜੀ ਟਕੇ ਸੇਰ ਖਾਜਾ। ਰਾਮ ਮਿਲਾਈ ਜੋੜੀ, ਇੱਕ ਅੰਨ੍ਹਾ ਇੱਕ ਕੋਹੜੀ। ਅੱਜ ਇੱਕ ਆਫੀਸਰ ਆਪਣੇ ਬੱਚਿਆਂ ਨੂੰ ਕੈਨੇਡਾ ਪੜ੍ਹਾ ਰਿਹਾ, ਮਹੀਨੇ ਦੇ ਵਿੱਚ 2 ਮਹੀਨਿਆਂ ਚੋਂ ਇੱਕ ਕੈਨੇਡਾ ਦੇ ਟ੍ਰਿਪ ਮਾਰ ਰਿਹਾ, ਉਹ ਰੁਪਈਆ ਕਿੱਥੋਂ ਆ ਰਿਹਾ? ਇਹਦੇ ਤੇ ਮੇਰੀ ਡਿਮਾਂਡ ਹੈ ਕਿ ਪੂਰੀ ਬਿਲਡਿੰਗ ਬ੍ਰਾਂਚ ਆਫ ਲੁਧਿਆਣਾ, ਜਿੰਨੇ ਵੀ ਆਫੀਸਰਸ ਨੇ, ਜਿੰਨੇ ਵੀ ਆਫੀਸਰਸ ਕੰਸਰਨਡ ਹੈ, ਐਕਸ ਆਲਸੋ, ਇਹਨਾਂ ਦੀ ਨੈਟਵਰਥ ਚੈੱਕ ਕੀਤੀ ਜਾਵੇ, ਕਿਉਂਕਿ ਬਿਨਾਂ ਇਹ ਬਰਾਈਬਰੀ ਦੇ ਇਹ ਸਾਰਾ ਸ਼ੜਯੰਤਰ ਨਹੀਂ ਰਚਿਆ ਜਾ ਸਕਦਾ। ਮੈਂ ਇਹ ਚਾਹੂੰਗਾ ਕਿ ਕਮਿਸ਼ਨਰ ਸਾਹਿਬ ਇਸ ਫਾਈਲ ਨੂੰ ਖੋਲ੍ਹਣ ਦੇ ਆਰਡਰ ਦੇਣ, ਆਪਣੇ ਸਾਹਮਣੇ ਇਹ ਫਾਈਲ ਨੂੰ, ਖਾਸ ਕਰ ਗੁਰਦੇਵ ਨਗਰ ਦੀ, ਇਹਨੂੰ ਪੂਰੀ ਸਟੱਡੀ ਕਰਵਾਉਣ, ਟੈਕਨੀਕਲੀ, ਲੀਗਲੀ, ਔਰ ਜਿਹੜੀ ਜੀ ਅਮੈਂਡਮੈਂਟਸ ਦਾ ਹਵਾਲਾ ਦਿੱਤਾ ਜਾ ਰਿਹਾ, ਉਹ ਉਹਦੇ ਤੇ ਲੀਗਲ ਵਿਊ ਲਿੱਤਾ ਜਾਵੇ, ਤਦ ਤੱਕ ਇਹ ਕੰਮ ਰੋਕਿਆ ਜਾਵੇ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਸ਼ਹਿਰ ਲੁਧਿਆਣਾ ਦੇ ਵਿੱਚ ਅੱਜ ਕੱਲ੍ਹ ਲੈਂਡ ਮਾਫੀਆ ਜਿਹੜਾ ਹੈ ਲਗਾਤਾਰ ਸਰਗਰਮ ਹੋ ਰਿਹਾ ਹੈ। ਤਾਜ਼ਾ ਮਾਮਲਾ ਜਿਹੜਾ ਆ ਰਿਹਾ ਹੈ ਗੁਰਦੇਵ ਨਗਰ ਇਲਾਕੇ ਦੀ ਵੱਖ-ਵੱਖ ਪ੍ਰਾਪਰਟੀਆਂ ਨੂੰ ਲੈ ਕੇ, ਉੱਥੇ ਜਿਹੜੇ ਕਬਜ਼ੇ ਹੋ ਰਹੇ ਹੈ, ਲੈਂਡ ਮਾਫੀਆ ਵੱਲੋਂ ਕਬਜ਼ੇ ਕੀਤੇ ਜਾ ਰਹੇ ਆ। ਇਸ 'ਚ ਜਿੱਥੇ ਆਮ ਜਨਤਾ ਨੂੰ, ਖਰੀਦਦਾਰ, ਇੱਕ ਆਮ ਇਨੋਸੈਂਟ ਬੰਦਿਆਂ ਨੂੰ ਮਿਸਲੀਡ ਕਰਕੇ ਉਹਨਾਂ ਨੂੰ ਸਰਕਾਰੀ ਜਗ੍ਹਾਵਾਂ ਨੂੰ ਵੇਚਿਆ ਜਾ ਰਿਹਾ, ਉੱਥੇ ਹੀ ਸਰਕਾਰੀ ਪਾਰਕਾਂ ਤੇ ਜਿਹੜੇ ਕਬਜ਼ੇ ਕਰਕੇ ਮੋਟਾ ਮੁਨਾਫਾਖੋਰੀ ਕੀਤੀ ਜਾ ਰਹੀ ਹੈ। ਪਰ ਇਹ ਲੈਂਡ ਮਾਫੀਆ ਕੌਣ ਹੈ, ਕਿਹਦੀ ਸ਼ਹਿ ਤੇ ਚੱਲ ਰਿਹਾ, ਇਹ 'ਚ ਕਿਹੜੇ ਕਿਹੜਾ ਸਰਕਾਰੀ ਤੰਤਰ ਮਿਲਿਆ ਹੋਇਆ, ਇਸ ਸਾਰੇ ਮਾਮਲੇ ਦੇ ਵਿੱਚ ਕੁਝ ਨਵੇਂ ਖੁਲਾਸੇ ਕਰਨ ਜਾ ਰਹੇ ਆ ਅੱਜ ਸਾਡੇ ਨਾਲ ਵਿਕਰਮ ਦੱਤ ਕਪੂਰ, ਜਿਹੜੇ ਕਿ ਇੱਕ ਸਮਾਜ ਸੇਵੀ ਵੀ ਹੈ, ਇੱਕ ਵੱਡੇ ਕਾਰੋਬਾਰੀ ਵੀ ਹੈ ਔਰ ਖੁਦ ਗੁਰਦੇਵ ਨਗਰ ਦੇ ਇਲਾਕਾ ਵਾਸੀ ਹੈ, ਜਿਨ੍ਹਾਂ ਨੇ ਸਾਨੂੰ ਇਸ ਵਾਰੀ ਗੁਰਦੇਵ ਨਗਰ ਦੇ ਵਿੱਚ ਹੋ ਰਹੇ ਇਹ ਕਬਜ਼ਿਆਂ ਬਾਰੇ ਜਾਣਕਾਰੀ ਵੀ ਦਿੱਤੀ ਤੇ ਇਹਦੇ ਖੁਲਾਸੇ ਵੀ ਕੀਤੇ। ਸੋ ਅੱਜ ਜਾਣਦੇ ਹਾਂ ਕੀ ਕਹਿਣਾ ਹੈ ਇਹਨਾਂ ਦਾ। ਸਰ, ਨਮਸਕਾਰ।
ਨਮਸਕਾਰ ਸੰਦੀਪ ਜੀ।
ਜੀ।
ਕਹਿਣਾ ਮੇਰਾ ਇਹੀ ਹੈ ਜੀ, ਆਪਾਂ ਪਾਣੀ ਦੀ ਟੈਂਕੀ ਗੁਰਦੇਵ ਨਗਰ ਦੇ ਵਿੱਚੋਂ ਪੱਖੋਵਾਲ ਰੋਡ ਤੋਂ ਜੇ ਆਪਾਂ ਆਈਏ, ਪਾਣੀ ਦੀ ਟੈਂਕੀ ਆਂਦੀ ਹੈ, ਉਧਰੋਂ ਆਪਾਂ ਨਿਕਲੀਏ ਟੂਵਰਡਸ ਆਰਤੀ ਚੌਂਕ, ਖੱਬੇ ਹੱਥ ਜਿਹੜਾ CFC church ਤੋਂ ਪਹਿਲਾਂ 1600 ਗਜ ਦੇ ਕਰੀਬ ਇੱਕ ਪਲਾਟ ਹੈ। ਮੇਰੀ ਜਾਣਕਾਰੀ ਮੁਤਾਬਿਕ ਉਹ ਪੂਰਾ ਗ੍ਰੀਨ ਬੈਲਟ ਪਾਰਕ ਡਿਕਲੇਅਰਡ ਹੈ। ਔਰ ਉਸ ਤੋਂ ਇਲਾਵਾ ਸਿਟੀ ਮਾਲ ਦੀ ਬੈਕ ਦੇ ਉੱਤੇ ਵੀ ਇੱਕ ਪਾਰਕ ਗ੍ਰੀਨ ਬੈਲਟ ਡਿਕਲੇਅਰਡ ਹੈ। ਔਰ ਇਹਦਾ ਮੈਨੂੰ ਤਾਂ ਪਤਾ ਹੈ ਕਿਉਂਕਿ ਅਸੀਂ 1993 ਤੋਂ ਗੁਰਦੇਵ ਨਗਰ ਰਹਿੰਦੇ ਹਾਂ ਤੇ ਆ 2003 ਦੇ ਵਿੱਚ Honourable Punjab and Haryana High Court ਨੇ, ਡਬਲ ਬੈਂਚ ਨੇ, ਜਿਹਦੇ ਵਿੱਚ ਚੀਫ ਜਸਟਿਸ TS Thakur ਔਰ ਜਸਟਿਸ ਸੂਰਿਆਕਾਂਤ, ਉਹਨਾਂ ਨੇ ਸੁਓ ਮੋਟੋ ਇਹਨੂੰ ਚੱਕਿਆ ਔਰ ਲੁਧਿਆਣਾ ਦੀ ਕਾਰਪੋਰੇਸ਼ਨ ਨੂੰ ਉਹਨਾਂ ਨੇ ਇਹਦੇ ਵਿੱਚ ਇਨਵੋਲਵ ਕੀਤਾ। ਮੇਰੇ ਕੋਲ ਆਰਡਰਸ ਦੀ ਕਾਪੀ ਵੀ ਹੈ। ਆਰਡਰ ਹੋਏ ਹੈ ਜੀ 4 ਅਕਤੂਬਰ 2008 ਨੂੰ। ਉਹਦੇ ਵਿੱਚ ਟਾਊਨ ਪਲੈਨਿੰਗ ਸਕੀਮ, ਖਾਸ ਕਰ ਗੁਰਦੇਵ ਨਗਰ ਇਲਾਕੇ ਬਾਰੇ ਮੈਂ ਜ਼ਿਆਦਾ ਵਰਿਡ ਹੈ। ਉਹਦੇ ਵਿੱਚ ਇਹ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ, ਲੈਂਡ ਜਿਹੜੇ ਹੈਗੇ ਆ, ਇਹ piece of land, they were shown as parks by municipal corporation. ਹੁਣ ਆਫ ਲੇਟ ਆ ਰੀਸੈਂਟਲੀ ਜਦੋਂ ਖੁਦਾਈਆਂ ਖੁਦੂਈਆਂ ਸ਼ੁਰੂ ਹੋ ਰਹੀਆਂ ਔਰ ਇੱਕ ਪਤਾ ਚੱਲ ਰਿਹਾ ਸਿਟੀ ਮਾਲ ਦੀ ਬੈਕ ਤੇ ਪਾਰਕਿੰਗ ਸਪੇਸ ਬਣ ਰਹੀ ਹੈ, ਤੇ ਥੋੜਾ ਜਿਹਾ ਫਿਕਰਮੰਦ ਅਸੀਂ ਹੋਏ ਵੀ ਇਹ ਤਾਂ LUNGS ਆਫ ਲੁਧਿਆਣਾ ਸਿਟੀ ਹੈ ਗ੍ਰੀਨ ਬੈਲਟਸ, ਤੇ ਇਹ ਤਾਂ LUNGS ਦੇ ਉੱਤੇ ਵੀ ਜੇ ਕਬਜ਼ੇ ਹੋਣੇ ਸ਼ੁਰੂ ਹੋ ਗਏ, ਫਿਰ ਤਾਂ ਰੱਬ ਰਾਖਾ।
ਜੀ, ਜਿਹੜੀ ਇਹ ਤੁਸੀਂ ਕਹਿ ਰਹੇ ਹੋ ਕਿ ਆ ਇੱਕ ਤੁਹਾਡੇ ਕੋਲ ਜਜਮੈਂਟ ਹੈਗੀ ਹੈ, ਇਹ ਕੀ ਹੈ ਜਜਮੈਂਟ? ਇਹਦੇ ਵਿੱਚ ਕੀ ਲਿਖਿਆ?
ਇਹਨਾਂ ਨੇ ਸੁਓ ਮੋਟੋ ਹਾਈ ਕੋਰਟ ਨੇ ਚੱਕਿਆ ਸੀਗਾ ਜੀ ਇਹਨੂੰ, ਤੇ ਇਹਦੇ ਵਿੱਚ ਕਾਰਪੋਰੇਸ਼ਨਸ, ਚਾਰ ਪੰਜ ਕਾਰਪੋਰੇਸ਼ਨਸ ਨੂੰ ਉਹਨਾਂ ਨੇ ਕਿਹਾ ਸੀਗਾ ਵੀ ਆਪਣੇ ਟਾਊਨ ਪਲੈਨਿੰਗ ਇੱਥੇ ਜਮ੍ਹਾਂ ਕਰਵਾਓ। ਔਰ ਆ ਕਾਪੀ ਜਜਮੈਂਟ ਦੀ ਹੈਗੀ ਹੈ CWP 4886 of 2003, double bench the judgement ਹੈ। ਇਹਦੇ ਵਿੱਚ ਇਹਨਾਂ ਨੇ ਇਹ ਵੀ ਕਿਹਾ ਵੀ encroachments of all the green belts should be removed, including the government land. For example, ਆ ਆਪਣੀ ਸਤਪਾਲ ਮਿੱਤਲ ਰੋਡ ਹੈ ਜੀ, ਇੱਥੇ 30 ਫੁੱਟੀ ਸੂਆ ਹੁੰਦਾ ਸੀਗਾ ਕਿਸੇ ਵੇਲੇ, ਆ ਜਿਹੜਾ ਆਪਾਂ ਸਿਟੀ ਮਾਲ ਹੈ ਇਸ ਸਾਈਡ ਤੇ। ਅੱਜ ਉਹ ਐਨਕਰੋਚਮੈਂਟਸ ਮੈਨੂੰ ਤਾਂ ਕੋਈ ਨਜ਼ਰ ਨਹੀਂ ਆਈਆਂ ਕਿ ਉਹ ਰਿਮੂਵ ਕੀਤੀਆਂ ਗਈਆਂ। ਉਹ 30 ਫੁੱਟੀ ਰੋਡ ਦੇ ਉੱਤੇ ਬਲਕਿ ਲੋਕਾਂ ਨੇ ਆਪਣੀ ਕਮਰਸ਼ੀਅਲ ਐਸਟੈਬਲਿਸ਼ਮੈਂਟਸ ਅੱਜ ਵੀ ਰੱਖੀਆਂ ਹੋਈਆਂ, despite double bench High Court orders. ਔਰ ਕਾਰਪੋਰੇਸ਼ਨ ਦੇ ਅਧਿਕਾਰੀ ਪਤਾ ਨਹੀਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ, ਕਿਉਂਕਿ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਜਿਵੇਂ ਹੁਣ ਆਪਾਂ ਸਤਪਾਲ ਮਿੱਤਲ ਰੋਡ ਦੇ ਉੱਤੇ ਜਿਹੜੇ ਸੂਆ ਦਾ ਲੈਂਡ ਸੀਗੀ, ਉਹਦੇ ਤੇ ਸੜਕ ਮੈਨੂੰ ਜਿੰਨੀ ਕੁ ਸਮਝ ਹੈ ਬਣ ਸਕਦੀ ਹੈ, ਉਹਨੂੰ ਹੋਰ ਫਰਦਰ ਕਮਰਸ਼ੀਅਲ ਯੂਜ਼ ਲਈ ਨਹੀਂ ਲਿੱਤਾ ਜਾ ਸਕਦਾ। ਪਰ ਉਹ ਐਨਕਰੋਚਮੈਂਟਸ ਕੋਈ ਰਿਮੂਵ ਨਹੀਂ ਹੋਈਆਂ। ਕਿਤੇ ਪਾਨ ਵਾਲਿਆਂ ਦੀ ਦੁਕਾਨਾਂ ਖੁੱਲੀਆਂ ਹੋਈਆਂ, ਅੱਗੇ ਜਾ ਕੇ ਸਿਟੀ ਮਾਲ ਨੇ ਏਰੀਆ ਆਪਦਾ ਕਵਰ ਕੀਤਾ ਹੋਇਆ ਹੈ। ਔਰ ਰਿਜ਼ਲਟ ਹੈ ਅੱਜ ਸਤਪਾਲ ਮਿੱਤਲ ਰੋਡ ਦੀ ਇਹ ਆਹ ਵਾਲੀ ਸਾਈਡ ਜਿੱਥੇ ਸੂਆ ਸੀਗਾ, ਉਧਰ ਟ੍ਰੈਫਿਕ ਦੀ ਕੰਜੈਸ਼ਨ ਹੈ।
ਤੁਸੀਂ ਕਨਫਰਮ ਹੋ ਕਿ ਸਿਟੀ ਮਾਲ ਦੀ ਜਿਹੜੀ ਉਹਨੇ ਵੀ ਇਨਕਰੋਚਮੈਂਟ ਕੀਤੀ ਹੋਈ ਹੈ।
ਆ ਜੇ ਇਹ ਕੇਸ ਫਾਈਲ ਪੂਰੀ ਅੱਜ ਆਨਰੇਬਲ ਕਮਿਸ਼ਨਰ ਸਾਹਿਬ ਇਹਦੇ ਤੇ ਇਨਕੁਆਇਰੀ ਲਾ ਦੇਣ ਨਾ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ, ਉਹ ਨੋ ਡਾਊਟ ਨਵੇਂ ਆਏ ਨੇ, ਤੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਜੀ ਜੀ ਹੂੰ ਹੂੰ ਜੀ ਹੂੰ
ਕਿਉਂਕਿ ਜਿਹੜਾ ਮੈਨੂੰ ਜੋ ਹਾਲੇ ਤੱਕ ਲੱਗ ਰਿਹਾ, ਕਮਿਸ਼ਨਰ ਸਾਹਿਬ ਤੱਕ ਨਾ ਇਹ ਪੂਰੀ ਕਰੈਕਟ ਨਿਊਜ਼ ਪਹੁੰਚ ਨਹੀਂ ਰਹੀ।
ਜੀ ਸੋ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਚੀਜ਼ਾਂ ਨੂੰ ਹਿਡਨ ਰੱਖਿਆ ਹੋਇਆ।
100% ਹੈ ਜੀ। ਹੁਣ 2008 ਦੀ ਜੱਜਮੈਂਟ ਹੈ, ਅੱਜ 24 ਹੋ ਗਿਆ।
ਬਿਲਕੁਲ ਠੀਕ ਹੈ
ਇੰਨੇ ਸਾਲਾਂ ਦੀ ਫਾਈਲਾਂ ਦੇ ਉੱਤੇ ਮਿੱਟੀ ਪੈ ਪੈ ਕੇ ਉਹਨੂੰ ਦੱਬਿਆ ਜਾਂਦਾ ਤੇ ਨਵੇਂ ਹੀ ਆਪਦਾ ਇਹ ਸ਼ੋਸ਼ੇਬਾਜ਼ੀਆਂ ਕੱਢ ਦਿੰਦੇ ਹੈ।
ਜੀ। ਜੀ
Facts and figures, factual facts ਨਾ ਤਾਂ ਸਰਕਾਰ ਦੇ ਉੱਚ ਅਧਿਕਾਰੀਆਂ ਤੱਕ ਪਹੁੰਚਦੇ ਹੈ, ਨਾ ਹੀ ਉਹਨਾਂ ਨੂੰ ਦੱਸੇ ਜਾਂਦੇ ਹੈ।
ਹੂੰ ਜੀ
ਅੱਜ ਮੈਂ ਤੁਹਾਨੂੰ ਦਿਖਾਇਆ WhatsApp ਤੇ, ਮੈਂ ਕਮਿਸ਼ਨਰ ਸਾਹਿਬ ਨੂੰ ਮੈਸੇਜ ਵੀ ਪਾਇਆ, ਇਸ ਜੱਜਮੈਂਟ ਦਾ ਹਵਾਲਾ ਵੀ ਦਿੱਤਾ।
ਹੂੰ ਹੂੰ
ਹੁਣ ਉਹਦੇ ਤੇ ਜੇ ਕਮਿਸ਼ਨਰ ਸਾਹਿਬ ਇਨਕੁਆਇਰੀ ਬਿਠਾ ਦੇਣਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਹੂੰ ਜੀ
ਖਾਸ ਕਰ ਮੈਂ ਗੁਰਦੇਵ ਨਗਰ ਇਲਾਕੇ ਬਾਰੇ ਜ਼ਿਆਦਾ ਵਰਿਡ ਹਾਂ, ਕਿਉਂਕਿ ਇਹ ਸਾਰਾ ਕੁਝ ਤਾਂ ਸਾਰੇ ਲੁਧਿਆਣੇ 'ਚ ਹੀ ਹੋ ਰਿਹਾ, ਬਟ ਸਿੰਸ ਮੈਂ ਗੁਰਦੇਵ ਨਗਰ 'ਚ ਰਹਿ ਰਿਹਾ ਤੇ
ਹੂੰ ਜੀ ਹੂੰ ਬੇਸਿਕਲੀ ਜੇ ਗੱਲਬਾਤ ਕਰੀਏ ਤੇ ਤੁਹਾਡੇ ਘਰ ਤੋਂ ਮੇਰੇ ਖਿਆਲ ਕੁਝ ਕਦਮਾਂ ਦੀ ਦੂਰੀ ਤੇ ਹੀ ਹੈ।
ਕੁਝ ਕਦਮਾਂ ਤੇ ਹੈ ਜੀ।
ਜੀ ਹੂੰ
ਸਾਨੂੰ ਅੱਜ 30-31 ਸਾਲ ਹੋ ਗਏ ਗੁਰਦੇਵ ਨਗਰ ਰਹਿੰਦੇ, ਤੇ ਅਚਾਨਕ ਇਹੋ ਜਿਹੀ ਗਤੀਵਿਧੀਆਂ ਸਟਾਰਟ ਹੋਈਆਂ।
ਜੀ ਜੀ
ਹੈਰਾਨਗੀ ਦੀ ਗੱਲ ਹੈ ਵੀ ਇਹ ਆਮ ਆਦਮੀ ਦੀ ਸਰਕਾਰ ਦੇ ਕਹਿੰਦੇ ਨਾ ਹੁੰਦੇ ਹੋਏ ਆ ਸਭ ਕੀ ਹੋ ਰਿਹਾ।
ਜੀ ਜੀ ਜੀ। ਸਰ, ਗੱਲਬਾਤ ਕਰੀਏ ਤਾਂ ਅਸੀਂ ਗੱਲਬਾਤ ਕੀਤੀ ਹੈ ਐਕਸ ਜਿਹੜੇ ਕਾਉਂਸਲਰ ਨਰਿੰਦਰ ਕਾਲਾ ਜੀ ਨਾਲ, ਉਸ ਤੋਂ ਪਹਿਲਾਂ ਜਿਹੜੇ ਕਾਉਂਸਲਰ ਰਹੇ ਆ ਮਿਸਿਸ ਅੰਮ੍ਰਿਤ ਵਰਸ਼ਾ ਰਾਮਪਾਲ, ਉਹਨਾਂ ਨੇ ਵੀ ਇਹੀ ਕਿਹਾ ਕਿ ਇੱਥੇ ਜਿਹੜੇ ਹੈ ਇਹਨੂੰ ਬੜੀ ਵਾਰੀ ਸਰਕਾਰਾਂ ਨੇ, ਉਹਨਾਂ ਦੇ ਵੇਲੇ ਵੀ ਲੈਂਡ ਮਾਫੀਆ ਨੇ ਜਾਂ ਸਰਕਾਰੀ ਤੰਤਰ ਦੀ ਮਿਲੀ ਭਗਤ ਨਾਲ ਜਾਂ ਵੱਡੇ ਵੱਡੇ ਮੰਤਰੀਆਂ ਦੀ ਜਾਂ ਵੱਡੇ ਵੱਡੇ ਨੇਤਾਵਾਂ ਦੇ ਮਿਲੀ ਭਗਤ ਨਾਲ ਇਹਨੂੰ ਜਿਹੜਾ ਹੈਗਾ ਕੋਸ਼ਿਸ਼ ਕੀਤੀ ਗਈ ਸੀ ਕਿ ਇਹਨੂੰ ਅਸੀਂ ਮਤਾ ਪਾਸ ਕਰਾ ਦਈਏ। ਪਰ ਤੁਸੀਂ ਦੱਸ ਰਹੇ ਹੋ ਕਿ 2008 'ਚ ਜਦੋਂ ਡਬਲ ਬੈਂਚ ਦਾ ਇੱਕ ਆਰਡਰ ਆ ਚੁੱਕਾ ਹੈ, ਕਿ ਡਬਲ ਬੈਂਚ ਦਾ ਇੱਕ ਮਾਨਯੋਗ ਕੋਰਟ ਦੇ ਵੱਲੋਂ ਆਰਡਰ ਹੋਵੇ, ਕੀ ਉਹਦੇ ਤੇ ਵੀ ਮਤਾ ਪਾਸ ਕੀਤਾ ਜਾ ਸਕਦਾ?
ਇਹਦਾ ਜਵਾਬ ਤਾਂ ਮੇਰੇ ਮੁਤਾਬਿਕ ਪੂਰੀ ਦੀ ਪੂਰੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਦੇਣਾ ਚਾਹੀਦਾ ਹੈ, ਖਾਸ ਕਰ ਬਿਲਡਿੰਗ ਬ੍ਰਾਂਚ ਨੂੰ, ਇੰਸਪੈਕਟਰ ਸਾਹਿਬ ਨੂੰ ਤੇ ATP ਸਾਹਿਬ ਨੂੰ, ਜਾਂ ਜੇ ਅੱਜ ਦੀ ਡੇਟ ਦੇ ਵਿੱਚ MTP ਪੋਸਟ ਹੈਗੀ ਹੈ ਲੁਧਿਆਣੇ 'ਚ, ਤੇ ਇਹਨਾਂ ਨੂੰ ਸਭ ਨੂੰ ਜਵਾਬ ਦੇਣਾ ਚਾਹੀਦਾ।
ਹੂੰ ਜੀ ਹੂੰ ਜੀ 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 ਜੀ
ਔਰ ਮੇਰੇ ਮੁਤਾਬਿਕ ਜੇ ਦੁੱਧ ਦਾ ਦੁੱਧ ਪਾਣੀ ਕਰਨਾ ਤਾਂ ਇਹਨਾਂ ਦੀ ਸਾਰੇ ਆਫਿਸਰਸ ਦੀ, ਜਿਨ੍ਹਾਂ ਦੇ ਮੈਂ ਨਾਮ ਲੈ ਰਿਹਾ, ਇਹਨਾਂ ਦੀ ਨੈਟਵਰਥ ਵੀ ਚੈੱਕ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਬਿਨਾਂ ਇਹ ਬਰਾਈਬਰੀ ਦੇ ਇਹ ਸਾਰਾ ਸ਼ੜਯੰਤਰ ਨਹੀਂ ਰਚਿਆ ਜਾ ਸਕਦਾ।
ਹੂੰ ਜੀ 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 ਹੂੰ ਸੋ ਤੁਸੀਂ ਕਨਫਰਮ ਹੋ? ਇੱਕ ਵਾਰੀ ਫਿਰ ਪੁੱਛ ਰਹੇ ਹਾਂ ਕਿ ਜਿਹੜੇ ਗੁਰਦੇਵ ਨਗਰ ਜਿੱਥੇ ਜਿਹਨੂੰ ਕਿਹਾ ਜਾ ਰਿਹਾ ਟੈਂਕੀ ਦੇ ਸਾਹਮਣੇ ਜਿਹੜਾ ਇੱਕ ਪਾਰਕ ਹੈ, ਲਗਭਗ 2000 ਗੱਜ ਦਾ ਉਹ ਪਾਰਕ ਹੈਗਾ, ਉਹਦੇ ਤੇ ਜਿਹੜੀ ਇੱਕ ਕੰਸਟਰਕਸ਼ਨ ਚੱਲ ਰਹੀ ਹੈ, ਤੁਸੀਂ ਕਹਿ ਰਹੇ ਹੋ।
ਨਕਸ਼ਾ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ, ਠੀਕ ਹੈ।
ਜੀ।
ਆਪਾਂ ਡੈਮੋਕ੍ਰੇਸੀ 'ਚ ਬੈਠੇ ਹਾਂ, ਪ੍ਰਜਾਤੰਤਰ 'ਚ ਹੈ, ਇਹ ਕਾਰਪੋਰੇਸ਼ਨ ਨੂੰ ਉਹ ਪਬਲਿਕ ਦੇ ਵਿੱਚ ਖੋਲ ਦੇਣਾ ਚਾਹੀਦਾ, ਉਹਦੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਜੀ। ਜੀ।
ਮੇਰੀ ਕਨਫਰਮੇਸ਼ਨ ਦੀ ਲੋੜ ਨਹੀਂ, ਮੈਂ ਤਾਂ ਆਹ ਜੱਜਮੈਂਟ ਕੱਢੀ ਹੈ ਲੱਭ ਲੱਭ ਕੇ, ਕਿਉਂਕਿ ਮੈਂ ਸੰਭਾਲੀ ਹੋਈ ਸੀਗੀ, ਕਿਉਂਕਿ ਜਦੋਂ ਅੱਗੇ ਵੀ ਮੈਨੂੰ ਪਤਾ ਚੱਲਿਆ ਆਸ਼ੂ ਜੀ ਵੇਲੇ, ਭਾਰਤ ਭੂਸ਼ਣ ਆਸ਼ੂ ਜੀ ਵੇਲੇ ਵੀ ਇਹ ਪ੍ਰਯਾਸ ਹੋਏ ਸੀਗੇ, ਪਰ ਰਹਿ ਗਏ ਸੀਗੇ ਜਦੋਂ ਕਾਉਂਸਲਰ ਸੀ।
ਜੀ। ਜੀ।
ਫਿਰ ਉਹ ਮੰਤਰੀ ਬਣੇ, ਉਦੋਂ ਵੀ ਪ੍ਰਯਾਸ ਹੋਏ। ਜੋ ਮੈਨੂੰ ਹਵਾ ਦੇ ਵਿੱਚੋਂ ਜਾਂ ਲੋਕਾਂ ਦੇ ਵਿੱਚੋਂ ਇਹ ਗੱਲ ਆਈ ਹੈ, ਕਿਉਂਕਿ ਮੈਂ ਕੋਈ ਨਾ ਤਾਂ ਕਾਉਂਸਲਰ ਰਿਹਾ, ਨਾ ਐਮਐਲਏ, ਨਾ ਐਮਪੀ, ਨਾ ਮੰਤਰੀ ਰਿਹਾ। ਮੈਂ ਤਾਂ ਜੋ ਆਮ ਸ਼ਹਿਰ ਦੇ ਸਾਡੇ ਗੁਰਦੇਵ ਨਗਰ ਦੇ ਰੈਜ਼ੀਡੈਂਟਸ ਦੇ।
ਸਰ, ਮੈਨੂੰ ਲੱਗਦਾ ਆਸ਼ੂ ਜੀ ਦਾ ਤਾਂ ਨਾਮ, ਉਹ ਕਹਿੰਦੇ ਹਵਾ ਵੀ ਪੁੱਠੀ ਚੱਲੀ ਤੇ ਉਸ 'ਚ ਵੀ ਆਸ਼ੂ ਜੀ ਦਾ ਕਸੂਰ ਕੱਢ ਦਿੰਦੇ ਆ, ਕਿਉਂਕਿ ਗੱਲਬਾਤ ਕਰੀਏ ਤਾਂ ਆਸ਼ੂ ਜੀ ਦੇ ਬ੍ਰਦਰ ਹੀ ਹੈਗੇ ਨਰਿੰਦਰ ਕਾਲਾ ਜੀ, ਜਿਹੜੇ ਐਕਸ ਕਾਉਂਸਲਰ, ਉਹਨਾਂ ਨੇ ਵੀ ਇਹ ਮੰਨਿਆ ਕਿ ਇਹ ਸਰਕਾਰੀ ਜਗ੍ਹਾ ਹੈ, ਇੱਥੇ ਕਬਜ਼ਾ ਕੀਤਾ ਜਾ ਰਿਹਾ।
ਬਿਲਕੁਲ ਹੈਗੇ।
ਕਿ ਇਹ ਤਾਂ ਨਹੀਂ ਹੋ ਸਕਦਾ ਸੀਗਾ ਜੇ ਮਤਲਬ ਆਪਾਂ ਕਹੀਏ ਕਿ ਨਰਿੰਦਰ ਕਾਲਾ ਜੀ ਜੇ ਕਹਿ ਰਹੇ ਹੈ ਤਾਂ ਆਬਵੀਅਸ ਹੈ ਮੌਕੇ ਦਾ ਕਾਉਂਸਲਰ ਉਸ ਵੇਲੇ ਦਾ ਕਹਿ ਰਿਹਾ, ਹੁਣ ਉਸ ਤੋਂ ਬਾਅਦ ਤਾਂ ਕੋਈ ਕਾਉਂਸਲਰ ਵੀ ਨਹੀਂ ਬਣੇ ਨਰਿੰਦਰ ਕਾਲਾ ਜੀ ਤੋਂ ਬਾਅਦ ਉੱਥੇ ਦੇ। ਅੱਜ ਵੀ ਜੇ ਗੱਲਬਾਤ ਕਰੀਏ ਤਾਂ ਜੋ ਲੇਟੈਸਟ ਜਾਣਕਾਰੀ ਉਹਨਾਂ ਕੋਲ ਹੈ, ਉਹਨਾਂ ਨੇ ਵੀ ਕਿਹਾ ਕਿ ਕਬਜ਼ਾ ਹੋ ਰਿਹਾ, ਇਹ ਗਲਤ ਹੈ, ਇਹ ਸਰਕਾਰੀ ਪਾਰਕ ਹੈ। ਈਵਨ ਜਿਹੜਾ ਤੁਸੀਂ ਸਿਟੀ ਮਾਲ ਦੇ ਬੈਕ ਸਾਈਡ ਤੇ ਵੀ ਕਿਹਾ, ਉਹ ਵੀ ਉਹਨਾਂ ਨੇ ਕਿਹਾ ਕਿ ਉਹ ਸਰਕਾਰੀ ਪਾਰਕ ਹੈ। ਔਰ ਕੋਰਟ, ਮਾਨਯੋਗ ਕੋਰਟ ਤੋਂ ਉੱਪਰ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਮਿਊਨਿਸਪਲ ਕਾਰਪੋਰੇਸ਼ਨ ਜਾਂ ਕੁਝ ਹੋ ਸਕਦੇ, ਫਿਰ ਤਾਂ ਕੋਰਟ ਦੇ ਆਰਡਰਾਂ ਦੀ ਵੀ ਅਵਹੇਲਨਾ ਹੋ ਗਈ ਇੱਕ ਤਰ੍ਹਾਂ ਦੀ।
100% ਕੰਟੈਂਪਟ ਆਫ ਕੋਰਟ ਹੈ। ਮੈਂ ਤਾਂ ਕਹੀ ਜਾਂਦਾ ਜੀ ਵੀ ਸੁਓ ਮੋਟੋ ਲਿੱਤਾ, ਔਰ ਅਬਵ ਆਲ ਮੈਂ ਤਾਂ ਇਹ ਕਹਿ ਰਿਹਾ ਜੀ, ਉਹ ਫਾਈਲ ਖੁੱਲ ਜੇ 2008 ਵਾਲੀ ਜੱਜਮੈਂਟ ਦੀ, ਇਹਦੇ ਸਾਰਾ ਕੁਝ ਲੱਗਿਆ ਹੋਇਆ ਹੋਏਗਾ।
ਔਰ ਸੁਓ ਮੋਟੋ ਲਿੱਤਾ ਹੋਵੇ ਜਿੱਥੇ। ਜੀ। ਜੀ।
ਆਪਾਂ ਨੂੰ councillor, ex councillor, sitting councillor ਜਾਂ ਅਧਿਕਾਰੀਆਂ ਦੇ ਉੱਤੇ ਇਹ ਪੁੱਛਣ ਦੀ ਵੀ ਲੋੜ ਨਹੀਂ ਹੈਗੀ। ਫਾਈਲ ਖੁੱਲ ਜੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਮੈਂ ਤਾਂ ਕਹਿੰਦਾ ਪਰਮਾਤਮਾ ਕਰੇ ਅਸੀਂ ਗਲਤ ਸਾਬਿਤ ਹੋਈਏ।
ਬਿਲਕੁਲ ਠੀਕ ਜੀ।
ਮੈਂ ਤਾਂ ਚਾਹੁੰਦਾ ਵੀ ਜੇ ਅਸੀਂ ਗਲਤ ਹੈ ਤੇ ਸਾਨੂੰ ਦਿਖਾਓ ਨਾ ਡਾਕੂਮੈਂਟਸ। ਅੱਜ ਕਮਿਸ਼ਨਰ ਸਾਹਿਬ ਤੋਂ ਬਿਲਕੁਲ ਬਿਲਕੁਲ LUNGS ਹੈ ਲੁਧਿਆਣਾ ਸਿਟੀ ਦੀ।
ਆਈ ਪਬਲਿਕ ਪ੍ਰਾਪਰਟੀ ਆ, ਪਬਲਿਕ ਦੇ ਸਭ।
ਅੱਜ ਤੁਹਾਡੇ ਸਾਹਮਣੇ ਕਿੱਡੀ ਵੱਡੀ ਸਮੋਗ ਦੀ ਇਸ਼ੂ 2-3 ਦਿਨ ਤੋਂ ਚੱਲ ਰਹੀ, ਸਾਹ ਲੈਣਾ ਔਖਾ ਹੋ ਰਿਹਾ।
ਬਿਲਕੁਲ ਜੀ।
ਜੇ ਇਹ ਪਾਰਕ ਵੀ ਸਾਡੇ ਜਿਹੜੇ ਗ੍ਰੀਨ ਬੈਲਟਸ ਹੈ, ਜਿਨ੍ਹਾਂ ਦੀ ਸਾਨੂੰ ਫਿਊਚਰ ਦੇ ਵਿੱਚ ਹੋਪ ਹੈ ਵੀ ਇਹ ਸਾਨੂੰ ਸਾਹ ਦੇਣ ਜੋਗੇ, ਆਕਸੀਜਨ ਦੇਣ ਜੋਗੇ ਰਹਿਣਗੇ, ਤਾਂ ਹੀ ਸਰਕਾਰਾਂ ਨੇ ਟਾਊਨ ਪਲੈਨਿੰਗ ਦੇ ਵਿੱਚ ਐਡ ਕੀਤੇ ਹੈ।
ਜੀ।
ਜੇ ਉਹਨਾਂ ਤੇ ਵੀ ਬਿਲਡਿੰਗ ਦੇ ਕਬਜ਼ੇ ਲੋਕੀ ਕਰਨ ਲੱਗ ਗਏ ਹੈ, ਫਿਰ ਤਾਂ ਇਸ ਦੇਸ਼ ਦਾ ਕੀ ਕਹਾਂ ਮੈਂ, ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ, ਉਹ ਕੰਮ ਹੋ ਗਿਆ।
ਜੀ। ਜੀ, ਪਰ ਮੈਂ ਇਹਦੇ ਵਿੱਚ ਇੱਕ ਹੈਰਾਨ ਹੈ ਸਰ, ਅਸੀਂ ਜਦੋਂ ਗੱਲਬਾਤ ਕੀਤੀ ਤਾਂ ਐਮਟੀਪੀ ਜਿਹੜੇ ਹੈਗੇ ਆ ਮਨਮੋਹਨ ਸਿੰਘ ਜੀ, ਉਹ ਲਗਾਤਾਰ ਇਹੀ ਕਹੀ ਜਾ ਰਹੇ ਜੀ ਸਕੀਮ 'ਚ ਅਮੈਂਡਮੈਂਟ ਹੋ ਗਈ, ਸਕੀਮ 'ਚ ਅਮੈਂਡਮੈਂਟ ਹੋ ਗਈ ਹੈ, ਮਤਲਬ ਇਹ ਤਾਂ ਉਹਨਾਂ ਦੇ ਪਾਰਕ ਹੈਗਾ। ਬੜੀ ਹੈਰਾਨੀ ਹੁੰਦੀ ਹੈ, ਇਦਾਂ ਦੀ ਗੱਲ ਕਿੱਦਾਂ ਹੋ ਸਕਦੀ ਹੈ?
ਪਹਿਲਾਂ ਤਾਂ ਜੇ ਸਕੀਮ ਦੇ ਵਿੱਚ ਅਮੈਂਡਮੈਂਟ ਹੋਈ ਹੈ ਤੇ ਇਹਨੂੰ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਤੇਜਵੀਰ ਸਿੰਘ ਜੀ, ਸਾਡੇ ਅੱਜ ਕੱਲ੍ਹ ਲੋਕਲ ਗਵਰਨਮੈਂਟ ਦੇ ਨੇ, ਠੀਕ ਹੈ, ਉਹਨਾਂ ਨੂੰ ਇਹਦੀ ਇਨਕੁਆਇਰੀ ਮਾਰਕ ਕਰ ਦੇਣੀ ਚਾਹੀਦੀ ਹੈ ਕਿ is this amendment possible after double bench High Court's orders which were given on 4th of October 2008?
ਹੂੰ। ਹੂੰ। ਜੀ। ਹੂੰ।
ਕਿਆ ਉਹ ਆਰਡਰਸ ਦੀ ਅਮੈਂਡਮੈਂਟ ਕਨਸਟੀਟਿਊਸ਼ਨ ਅਲਾਉ ਕਰਦੀ ਹੈ? ਕਿਉਂਕਿ ਮੈਂ ਵਕੀਲ ਨਹੀਂ, ਮੈਂ ਲਾਅ ਦਾ ਗਿਆਤਾ ਨਹੀਂ ਹੈਗਾ।
ਜੀ, ਬਿਲਕੁਲ ਠੀਕ।
ਹਾਂ, ਜੇ ਕਰ ਅਲਾਉ ਹੈ, ਸਰਕਾਰ ਦੇ ਕੋਲ ਮਤੇ ਇਹ ਪਾਸ ਕਰ ਸਕਦੀ ਹੈ, ਫਿਰ ਤਾਂ ਮੈਂ ਐਕਸੈਪਟ ਕਰੂੰਗਾ ਜੀ, ਅਮੈਂਡਮੈਂਟ ਹੋ ਸਕਦੀ ਹੈ ਤਾਂ ਹੋ ਸਕਦੀ ਹੈ।
ਹੂੰ। ਜੀ। ਜੀ।
ਅਦਰਵਾਈਜ਼ ਇਹ MTP, ATP, building branch, ਇਹ ਜਿਹੜੇ ਵੀ ਅਧਿਕਾਰੀਆਂ ਨੇ ਇਹ ਨਕਸ਼ੇ ਪਾਸ ਕੀਤੇ ਨੇ, ਮੈਨੂੰ ਵੀ ਦੱਸਿਆ ਜਾਂਦਾ ਹੈ ਵੀ ਆਨਲਾਈਨ ਨਕਸ਼ੇ ਪਾਸ ਹੈ, ਉਹ ਰਜਿਸਟਰੀਆਂ ਤਾਂ ਪਹਿਲਾਂ ਚੈੱਕ ਕਰੋ ਜੀ ਵੀ ਇਹ ਦੇ ਆਪਾਂ ਰਜਿਸਟਰੀ ਇਹ ਵਾਜਿਬ ਐਕਚੁਅਲ ਹੈ, ਹੋ ਸਕਦੀ ਹੈ ਕਿ ਨਹੀਂ ਹੋ ਸਕਦੀ।
ਤਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਫੈਕਟਸ ਐਂਡ ਫਿਗਰ ਛੁਪਾ ਕੇ ਮਿਸਗਾਈਡ ਕੀਤਾ ਜਾ ਰਿਹਾ ਹੈ, ਆਪਣੇ ਜਿਹੜੇ ਪਰਸਨਲ ਜਿਹੜੇ ਹੈ ਉਹ ਜਿਹੜੇ ਬੈਨੀਫਿਟਸ ਉਹ ਲਿੱਤੇ ਜਾ ਰਹੇ।
ਰਾਮ ਮਿਲਾਈ ਜੋੜੀ, ਇੱਕ ਅੰਨ੍ਹਾ ਇੱਕ ਕੋਹੜੀ।
ਵਾਹ।
ਅੱਜ ਇੱਕ ਆਫੀਸਰ ਆਪਣੇ ਬੱਚਿਆਂ ਨੂੰ ਕੈਨੇਡਾ ਪੜ੍ਹਾ ਰਿਹਾ, ਮਹੀਨੇ ਦੇ ਵਿੱਚ 2 ਮਹੀਨਿਆਂ ਚੋਂ ਇੱਕ ਕੈਨੇਡਾ ਦੇ ਟ੍ਰਿਪ ਮਾਰ ਰਿਹਾ, ਉਹ ਰੁਪਈਆ ਕਿੱਥੋਂ ਆ ਰਿਹਾ?
ਜੀ। ਜੀ।
ਸਾਨੂੰ ਐਜ਼ ਅ ਬਿਜ਼ਨਸਮੈਨ ਅੱਜ ਮਨੀ ਮਾਰਕੀਟ ਆ, ਹੌਜ਼ਰੀ ਲੁਧਿਆਣੇ ਦੀ ਫੱਟੇ ਚੱਕੇ ਪਏ ਨੇ, ਸਾਨੂੰ ਸਰਵਾਈਵਲ ਔਖੀ ਹੋਈ ਪਈ ਹੈ।
ਜੀ।
ਇਹ ਆਫੀਸਰਸ ਕਿਆ ਜਾਂ ਇਹਨਾਂ ਨੂੰ ਸਰਕਾਰ ਨੇ ਤਨਖਾਹ ਇੰਨੀ ਕੁ ਜ਼ਿਆਦਾ ਦੇਤੀ ਹੈ ਵੀ ਬੱਲੇ ਬੱਲੇ ਇਹਨਾਂ ਦੀ।
ਅੱਛਾ, ਠੀਕ ਹੈ ਜੀ।
ਇਹਦੇ ਤੇ ਮੇਰੀ ਡਿਮਾਂਡ ਹੈ ਕਿ ਪੂਰੀ ਬਿਲਡਿੰਗ ਬ੍ਰਾਂਚ ਆਫ ਲੁਧਿਆਣਾ, ਜਿੰਨੇ ਵੀ ਆਫੀਸਰਸ ਨੇ, ਜਿੰਨੇ ਵੀ ਆਫੀਸਰਸ ਕੰਸਰਨਡ ਹੈ, ਐਕਸ ਆਲਸੋ, ਇਹਨਾਂ ਦੀ ਨੈਟਵਰਥ ਚੈੱਕ ਕੀਤੀ ਜਾਵੇ।
ਜੀ। ਮੌਜੂਦਾ ਜਾਂ ਐਕਸ ਵੀ? ਓਕੇ।
ਵਾਜਿਬ ਵੇ ਨਾਲ, ਇਹਨਾਂ ਦੀ ਓਨੈਸਟ ਵੇ ਨਾਲ ਇਹਨਾਂ ਦੀ ਨੈਟਵਰਥ ਚੈੱਕ ਕੀਤੀ ਜਾਵੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਏਗਾ।
ਫਿਰ ਜੀ। ਫਿਰ ਟਿਲ ਟਾਈਮ ਜਦ ਤੱਕ ਇਨਕੁਆਇਰੀ ਨਹੀਂ ਹੁੰਦੀ ਇਸ ਮਾਮਲੇ ਦੀ, ਤਦ ਤੱਕ ਜਿਹੜੇ ਬਿਲਡਿੰਗ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਕਮਿਸ਼ਨਰ ਸਾਹਿਬ ਨੂੰ ਅੱਜ ਵੀ ਕਹੂੰਗਾ, ਕਮਿਸ਼ਨਰ ਸਾਹਿਬ, ਇਹ ਲੜਾਈ ਅਸੀਂ ਛੱਡਣੀ ਨਹੀਂ ਹੈ ਤੇ ਜੇ ਤੁਸੀਂ ਇਹਦੇ ਤੇ ਤੁਸੀਂ ਨਵੇਂ ਆਏ ਹੋ, ਮੈਂ ਨਹੀਂ ਕਹਿੰਦਾ ਕਿ ਤੁਹਾਡਾ ਇਹਦੇ ਵਿੱਚ ਕੋਈ ਰੋਲ ਹੈ, 100% ਤੁਹਾਨੂੰ ਮਿਸਗਾਈਡ ਕੀਤਾ ਗਿਆ ਹੈ ਜਾਂ ਫੈਕਟਸ ਜਿਹੜੇ ਨੇ ਤੁਹਾਡੇ ਸਾਹਮਣੇ ਡਿਸਟੋਰਟਡ ਰੱਖੇ ਗਏ ਨੇ, ਮੇਰੀ ਐਜ਼ੰਪਸ਼ਨ ਹੈ, ਠੀਕ ਹੈ ਜੀ।
ਜੀ। ਜੀ ਬਿਲਕੁਲ।
ਲੇਕਿਨ ਮੈਂ ਇਹ ਚਾਹੂੰਗਾ ਕਿ ਕਮਿਸ਼ਨਰ ਸਾਹਿਬ ਇਸ ਫਾਈਲ ਨੂੰ ਖੋਲ੍ਹਣ ਦੇ ਆਰਡਰ ਦੇਣ, ਆਪਣੇ ਸਾਹਮਣੇ ਇਹ ਫਾਈਲ ਨੂੰ, ਖਾਸ ਕਰ ਗੁਰਦੇਵ ਨਗਰ ਦੀ, ਇਹਨੂੰ ਪੂਰੀ ਸਟੱਡੀ ਕਰਵਾਉਣ ਟੈਕਨੀਕਲੀ, ਲੀਗਲੀ, ਔਰ ਜਿਹੜੀ ਜੀ ਅਮੈਂਡਮੈਂਟਸ ਦਾ ਹਵਾਲਾ ਦਿੱਤਾ ਜਾ ਰਿਹਾ ਉਹ ਉਹਦੇ ਤੇ ਲੀਗਲ ਵਿਊ ਲਿੱਤਾ ਜਾਵੇ, ਤਦ ਤੱਕ ਇਹ ਕੰਮ ਰੋਕਿਆ ਜਾਵੇ।
ਜੀ। ਜੀ। ਮੈਨੂੰ ਤੁਹਾਡੀ ਗੱਲਾਂ ਤੋਂ ਹੀ ਯਾਦ ਆਇਆ ਕਿ ਗੁਰਦੇਵ ਨਗਰ 'ਚ ਜਿੱਥੇ ਤੁਸੀਂ ਸੂਏ ਦੀ ਗੱਲ ਕਰ ਰਹੇ ਹੋ, ਉੱਥੇ ਇੱਕ ਸਮਾਂ ਸੀ 2008 ਦਾ ਹੀ ਸ਼ਾਇਦ, ਜਦੋਂ ਬਹੁਤ ਸਾਰੀ ਬਿਲਡਿੰਗਾਂ ਤੇ ਰੈੱਡ ਕਲਰ ਨਾਲ ਕ੍ਰਾਸ ਦੇ ਨਿਸ਼ਾਨ ਲਗਾ ਦਿੱਤੇ ਗਏ ਸੀ ਔਰ ਬੜਾ ਕਲੀਅਰ ਹੋ ਗਿਆ ਸੀਗਾ ਕਿ ਇਹ ਬਿਲਡਿੰਗਾਂ ਤਾਂ ਹੁਣ ਅਕਰੋਚਮੈਂਟ ਹੈ, ਇਹ ਤਾਂ ਹਟਣਗੀਆਂ ਹੀ ਹਟਣਗੀਆਂ। ਪਰ ਉਹ ਅਸੀਂ ਵੀ ਦੇਖ ਰਹੇ ਹਾਂ ਕਿ ਉਹ ਬਿਲਡਿੰਗਾਂ ਅੱਜ ਵੀ ਉੱਥੇ ਹੀ ਕਾਇਮ ਹੈ। ਬਹੁਤ ਸਾਰੀਆਂ ਉਸ ਤੋਂ ਬਾਅਦ ਵੀ ਅੱਜ ਵੀ ਸਰੇਆਮ ਸੂਏ ਦੀ ਜਗ੍ਹਾ ਖਰੀਦੀ ਵੇਚੀ ਜਾ ਰਹੀ ਹੈ। ਉਹ ਚੀਜ਼ਾਂ ਦਾ ਵੀ ਬਾਰੇ।
Money makes the mare go, under the table dealings. ਤਾਂ ਹੀ ਤਾਂ ਮੈਂ ਨੈਟਵਰਥ ਮੰਗ ਰਿਹਾ ਜੀ ਸਭ ਦੀਆਂ। ਕਿਉਂ ਹਿੰਦੁਸਤਾਨ ਕਿਸੇ ਚੀਜ਼ 'ਚ ਤਰੱਕੀ ਕਰੇ ਨਾ ਕਰੇ, ਸਾਡਾ ਦੇਸ਼ ਜਿਹੜਾ ਹੈਗਾ ਕਰਪਸ਼ਨ ਦੇ ਵਿੱਚ ਤਾਂ ਬਹੁਤ ਤਰੱਕੀ ਕਰ ਰਿਹਾ ਜੀ। ਔਰ ਅੱਜ ਦੀ ਡੇਟ ਦੇ ਵਿੱਚ ਵੀ ਜਿਹੜੀ ਉਹ ਹਿੰਡਨਬਰਗ ਦੀ ਰਿਪੋਰਟਸ ਹੈ, ਸਾਡਾ ਦੇਸ਼ ਦੇਖ ਲਓ ਕਿੰਨਵੇਂ ਨੰਬਰ ਤੇ ਕਰਪਸ਼ਨ ਦੇ ਵਿੱਚ, ਕਿੰਨੇ ਟੌਪ ਦੇ ਉੱਤੇ, ਮੇਰਾ ਖਿਆਲ 8-10 ਦੇਸ਼ਾਂ ਦੇ ਵਿੱਚ ਸਾਡਾ ਨਾਮ ਆ ਰਿਹਾ।
ਜੀ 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 ਬਿਲਕੁਲ।
ਜੇ ਅਸੀਂ ਪੋਪੂਲੇਸ਼ਨ ਦੇ ਵਿੱਚ ਵੀ ਟੌਪ ਤੇ, ਤਾਂ ਅਸੀਂ ਕਰਪਸ਼ਨ ਦੇ ਵਿੱਚ ਵੀ ਟੌਪ ਤੇ ਆ ਰਹੇ ਹਾਂ।
ਸੋ ਮੈਨੂੰ ਤੁਹਾਡੀ ਗੱਲ ਤੋਂ ਯਾਦ ਆ ਰਿਹਾ ਕਿ ਇਹ ਜਿਹੜੀ ਤੁਸੀਂ ਕਿਹਾ, ਜਿਹੜੀ ਇਹ ਜਜਮੈਂਟ ਹੈ, ਇਹ ਸ਼ਾਇਦ ਉਹੀ ਜਜਮੈਂਟ ਹੈ ਜਿਹਦੀ ਜਜਮੈਂਟ ਆਉਣ ਤੋਂ ਬਾਅਦ ਸਾਰੀ ਕਾਰਪੋਰੇਸ਼ਨ ਨੂੰ ਭਾਜੜਾਂ ਪੈ ਗਈਆਂ ਸੀ ਤੇ ਉਦੋਂ ਲਾਲ ਨਿਸ਼ਾਨ ਲੱਗੇ ਸੀ ਮਲਾਰ ਰੋਡ ਤੇ।
ਸੰਦੀਪ ਜੀ, ਲੀਗਲ ਨੋਟਿਸਸ ਵੀ ਦਿੱਤੇ ਗਏ ਸੀਗੇ, ਜਿੰਨੀ ਕੁ ਮੈਨੂੰ ਯਾਦਾਸ਼ਤ ਮੇਰੀ ਹੈਗੀ ਹੈ, ਬਟ ਕੋਈ ਐਕਸ਼ਨ ਨਹੀਂ ਲਿਆ ਗਿਆ ਸੀਗਾ because of vitamin M.
ਜੀ ਜੀ, ਠੀਕ ਹੈ ਜੀ, thank you. So ਇਹਦੇ ਵਿੱਚ ਮਤਲਬ ਇਹ ਜਿਹੜੀ ਕ੍ਰਾਂਤੀਕਾਰੀ ਦੀ ਲੜਾਈ ਇੱਕ ਤੁਸੀਂ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਤੁਸੀਂ ਇਕੱਲੇ ਹੋ ਜਾਂ ਤੁਹਾਡੇ ਨਾਲ ਹੋਰ ਵੀ ਇਲਾਕਾ ਵਾਸੀ ਸਾਰੇ ਨਾਲ ਹੈ?
ਸੰਦੀਪ ਜੀ, ਇਲਾਕਾ ਵਾਸੀ ਜਿਹੜੇ ਰਹਿ ਰਹੇ ਨੇ ਉਹ ਬਹੁਤ ਚਿੰਤਿਤ ਨੇ, ਬਹੁਤ ਲੋਕ ਮੂਹਰੇ ਆਣਾ ਚਾਹ ਰਹੇ ਹੈ ਔਰ ਆ ਵੀ ਰਹੇ ਹੈ, ਲੇਕਿਨ ਗੱਲ ਇਹ ਹੈ ਕਿ ਜਿਹੜੀ ਆਹ ਲੌਬੀ ਹੈ ਨਾ, ਇਹ ਬਹੁਤ ਮਾਫੀਆ ਜਿਹੜਾ ਬਹੁਤ ਵੱਡਾ ਹੈ, ਪਰ ਅਸੀਂ ਡਰਨ ਵਾਲਿਆਂ ਚ ਦਿਨ ਤਾਂ ਜੰਮੇ ਹੀ ਨਹੀਂ ਹੈਗੇ।
ਜੀ।
ਜੇ ਡਰਦੇ ਹੁੰਦੇ ਤਾਂ ਅੱਜ ਸ਼ਾਇਦ ਨਾ ਤਾਂ ਤੁਹਾਨੂੰ ਇੰਟਰਵਿਊ ਦੇ ਰਹੇ ਹੁੰਦੇ, ਨਾ ਕਮਿਸ਼ਨਰ ਸਾਹਿਬ ਨਾਲ ਲੜਾਈ ਲੜ ਰਹੇ ਹੁੰਦੇ।
ਠੀਕ ਹੈ sir, thank you sir, thank you sir.
Thank you.
So ਦੋਸਤੋ, ਇਹ ਸੀਗੇ ਸਾਡੇ ਨਾਲ ਵਿਕਰਮ ਦੱਤ ਕਪੂਰ, ਜਿਹੜੇ ਕਿ ਇੱਕ ਸਮਾਜ ਸੇਵੀ ਵੀ ਹੈ, ਇੱਕ ਬਿਜ਼ਨਸਮੈਨ ਵੀ ਹੈ ਔਰ ਬੜੇ ਬੇਬਾਕੀ ਨਾਲ ਇਹਨਾਂ ਨੇ ਸਮੇਂ-ਸਮੇਂ ਸਾਡੇ ਨਾਲ ਬਹੁਤ ਹੀ ਜਿਹੜੇ ਹਾਰਡ ਟੌਪਿਕਸ ਹੈ, ਜਿੱਥੇ ਅਸੀਂ ਦੇਖਦੇ ਹਾਂ ਕਿ ਆਮ ਜਨਤਾ ਜਿੱਥੇ ਸਾਈਡ ਤੇ ਰਹਿ ਜਾਂਦੀ ਹੈ, ਇਹ ਬੜੇ ਬੇਬਾਕੀ ਨਾਲ ਉਹਨੂੰ ਚੱਕਦੇ ਆ ਔਰ ਉਸ ਮਾਮਲੇ ਦੀ ਲੜਾਈ ਟੈਕਨੀਕਲ ਔਰ ਜਿਹੜੀ ਆਫੀਸ਼ੀਅਲ ਰਾਈਟਿੰਗ ਦੇ ਵਿੱਚ ਵੀ ਹੈਗੀ ਹੈ, ਉਹ ਵੀ ਲੜਦੇ ਆ। ਸੋ ਇਹ ਸੀਗਾ ਗੁਰਦੇਵ ਨਗਰ ਦੇ ਵਿੱਚ ਜਿਹੜੇ ਸਰਕਾਰੀ ਪ੍ਰਾਪਰਟੀਆਂ ਤੇ ਹੋ ਰਹੇ ਕਬਜ਼ੇ ਦੇ ਇਸ ਵੇਲੇ ਦੇ ਮਾਮਲਾ। ਸਾਨੂੰ ਵੀ ਬੜੇ ਸਾਰੇ ਹੈਰਾਨੀ ਹੋਈ ਹੈ ਔਰ ਦੱਸ ਦਈਏ ਕਿ ਇੱਕ ਵਾਰੀ ਇਹ ਜੱਜਮੈਂਟ ਅਸੀਂ ਇਹ ਨਾਲ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਇਹ ਜੱਜਮੈਂਟ ਹੈ ਡਬਲ ਬੈਂਚ ਦੀ, ਜੋ ਸਾਨੂੰ ਵੀ ਨਹੀਂ ਪਤਾ ਸੀ ਸੂਓ ਮੋਟੋ ਦੀ, ਕਿ ਐਦਾਂ ਦੀ ਜੱਜਮੈਂਟਾਂ ਤੋਂ ਬਾਅਦ ਹੁਣ ਸਵਾਲ ਇਹ ਹੁੰਦਾ ਕਿ ਕੀ ਮਤੇ ਪਾਸ ਕੀਤੇ ਜਾ ਸਕਦੇ ਆ ਕਾਰਪੋਰੇਸ਼ਨ 'ਚ। ਇਸ ਮਾਮਲੇ 'ਚ ਅਸੀਂ ਐਕਸਪਰਟਸ ਦੀ ਵੀ ਰਾਏ ਜ਼ਰੂਰ ਲਵਾਂਗੇ, ਜਿੱਦਾਂ ਕਿ ਕਪੂਰ ਸਾਹਿਬ ਨੇ ਕਿਹਾ ਕਿ ਐਡਵੋਕੇਟਸ ਹੀ ਦੱਸ ਸਕਦੇ। ਸੋ ਅਸੀਂ ਕੁਝ ਐਡਵੋਕੇਟਸ ਨਾਲ ਵੀ ਜ਼ਰੂਰ ਸੰਪਰਕ ਕਰਾਂਗੇ ਤੇ ਉਹਨਾਂ ਤੋਂ ਵੀ ਜ਼ਰੂਰ ਰਾਏ ਲਵਾਂਗੇ ਕਿ ਕੀ ਇਸ ਮਾਮਲੇ 'ਚ ਕੀ ਹੋ ਸਕਦਾ ਹੈ ਜਾਂ ਕੀ ਪੋਸੀਬਲ ਹੈ, ਕੀ ਨਹੀਂ ਪੋਸੀਬਲ। ਸਰ
ਸੰਦੀਪ ਜੀ, ਤੁਹਾਡੀ ਜਾਣਕਾਰੀ ਲਈ, ਉਸ ਵੇਲੇ ਦੇ ਜਿਹੜੇ Punjab and Haryana honourable High Court ਦੇ ਚੀਫ ਜਸਟਿਸ ਸੀਗੇ ਟੀ.ਐਸ.
ਜੀ ਜੀ ਜੀ
ਠਾਕੁਰ, ਉਹ ਅਲਟੀਮੇਟਲੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਰਿਟਾਇਰ ਹੋਏ ਨੇ, ਤੁਹਾਨੂੰ ਪਤਾ ਹੈ।
ਜੀ
ਔਰ ਜਿਹੜੇ ਜਸਟਿਸ ਸੂਰਿਆਕਾਂਤ ਹੈ, ਇਸ ਵੇਲੇ ਸਿਟਿੰਗ ਜੱਜ ਸੁਪਰੀਮ ਕੋਰਟ ਦੇ
ਜੀ ਹੂੰ ਹੂੰ
ਮਤਲਬ ਜੱਜ ਨੇ, ਔਰ ਅਲਟੀਮੇਟਲੀ ਜਿੰਨੀ ਕੁ ਮੈਨੂੰ ਅਕਲ ਹੈ, ਉਹਨਾਂ ਨੇ ਚੀਫ ਜਸਟਿਸ ਬਣਨਾ ਇੱਕ ਦਿਨ after retirement of Chief Justice Khanna, ਜਿਨ੍ਹਾਂ ਨੇ ਕੱਲ੍ਹ ਪਰਸੋਂ ਓਥ ਚੱਕੀ ਹੈ।
ਜੀ ਠੀਕ ਹੈ ਜੀ
ਉਹਨਾਂ ਦੇ ਟੈਨਿਓਰ ਤੋਂ ਬਾਅਦ ਜਸਟਿਸ ਸੂਰਿਆਕਾਂਤ ਜੀ ਦਾ ਨੰਬਰ ਹੈ ਚੀਫ ਜਸਟਿਸ ਸੁਪਰੀਮ ਕੋਰਟ।
ਜੀ
ਇਹ ਜਿਹੀ ਸ਼ਖਸੀਅਤਾਂ ਦੇ ਆਰਡਰਸ ਦੇਖ ਲਓ ਹਵਾ ਦੇ ਵਿੱਚ ਕਿਵੇਂ ਉਡਾਏ ਜਾ ਰਹੇ ਹੈ, ਜਸਟ because of corruption.
ਨੋ ਜੀ, ਠੀਕ ਹੈ ਸਰ, thank you. ਸੋ ਇਹ ਸੀਗੇ ਸਰ ਗੁਰਦੇਵ ਨਗਰ ਮਾਮਲੇ ਦੇ ਵਿੱਚ ਇਸ ਵੇਲੇ ਦੀ ਵੱਡੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।